ਬੈਂਕ ਦੇ ਵਿੱਚ ਆਇਆ ਇੱਕ ਤਾਂ ਜਿਹੜੀਆਂ ਮਤਲਬ ਪੇਮੈਂਟ ਹੋਈ ਉਹ ਬੜੀ ਲੇਟ ਹੋਈ ਆ ਇਹਨਾਂ ਨੇ ਲੇਟ ਹੋਣ ਦੇ ਬਾਵਜੂਦ ਵੀ ਪਰ ਬੈਂਕ ਦੇ ਵਿੱਚ ਜਿਹੜੇ ਪੱਖੇ ਨੇ ਜਾਂ ਏਸੀ ਨੇ ਜਾਂ ਪਾਣੀ ਦਾ ਪ੍ਰਬੰਧ ਆ ਜਾਂ ਲੈਟਰਨ ਬਾਸ ਕੋਈ ਵੀ ਮਤਲਬ ਚੰਗੀ ਤਰ੍ਹਾਂ ਹੱਲ ਨਹੀਂ ਕੀਤਾ ਹੁਣ ਤੱਕ ਜਿਹੜੇ ਜ਼ਿੰਮੇਵਾਰ ਨੇ ਟਟਕੜ ਸਾਬ 150 ਜ਼ਿੰਮੇਵਾਰ ਅੰਦਰ ਬੈਂਕ ਵਿੱਚ ਹੋਮਸ ਬਹੁਤ ਆ ਇਹਦੇ ਨਾਲ ਕੋਈ ਸਾਦਾ ਮਰੀਜ਼ ਆ ਬੰਦਾ ਉਹ ਮਰ ਸਕਦਾ ਉਹਨੂੰ ਟੈਕ ਹੋ ਸਕਦਾ ਜਾਂ ਵੀ ਹਾਰਟ ਦਾ ਬਜ਼ੁਰਗ ਉਹਨੇ ਇੱਥੇ ਹਰ ਜ਼ਿੰਮੇਵਾਰ ਬੜੇ ਪਰੇਸ਼ਾਨ ਨੇ ਗੱਲ ਏਸੀ ਵੀ ਨਹੀਂ ਚੱਲਦਾ ਨਹੀਂ ਬਿਲਕੁਲ ਨਹੀਂ ਕਿਹੜੀ ਹੈ ਇਹ ਇਹ ਹੈਗੀਆ ਸੈਂਟਰ ਕੋਵਰ ਬੈਂਕ ਕਈ ਉਜ਼ਰ ਇਹ ਸ਼ਿਕਾਇਤ ਕੀਤੀ ਉਹਨੇ ਜਦੋਂ ਰਮਲੇਜਨ ਦਾ ਪਤਾ ਹੀ ਨਹੀਂ ਜਾਂਦਾ ਤੁਸੀਂ ਲੋਕ ਕਹਿੰਦੇ ਆਵਾ ਬੰਦਾ ਬਹੁਤ ਜ਼ਿਆਦਾ ਸਿਰਫ ਉਹਦਾ ਉਹ ਪੈਨਟ ਹਾਂ ਤੁਸੀਂ ਮਲੇਜਨ ਨਾਲ ਗੱਲ ਕਰ ਸਕਦੇ ਹੋ ਆਪ ਵੀ ਦਸੂਰੀ ਇਹ ਹਲਕੀ ਹੈ ਨਾ ਕਿਸੇ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਮਿੱਤਰ ਪ੍ਰਬੰਧ ਪੂਰਾ ਵਾਲਾ ਲੈਦਾ ਪੱਕੇ ਹੋਣਾ ਚਾਹੀਦੇ ਨੇ ਏਸੀ ਹੋਣਾ ਚਾਹੀਦੇ ਨੇ ਜ਼ਮੀਨ ਦਾ ਜਿਹਨੂੰ ਵਿਆਜ ਦੇ ਰਿਹਾ ਪੇਮੈਂਟਾਂ ਕਰ ਰਿਹਾ ਜ਼ਮੀਨ ਦਾ ਸੂਰਤ ਲਈ ਇੱਥੇ ਹੋਣਾ ਚਾਹੀਦਾ ਕੁਝ ਪਹਿਲਾਂ ਪਹਿਲਾਂ ਵੀ ਹੈ ਉਦੋਂ ਵੀ ਇਸ ਤਰ੍ਹਾਂ ਹੀ ਅੱਜ ਦਿਖਣਾ ਉਹ ਲੈ ਤਾਂ ਸੀ ਤਾਂ ਪਹਿਲਾਂ ਹੀ ਜਲਾ ਦੇਖਿਆ ਸਰਵਾਂਸਪੁਰ ਕਿਹੜਾ ਪਿੰਡ ਆ ਕਹਾਣੀ ਕੀ ਘੜੇ ਚੰਨ ਬੈਠੇ ਅਸੀਂ ਬੈਂਕਾ ਚ ਆਏ ਸੀ ਜੀ ਸਾਨੂੰ 11 ਵਜੇ ਦਾ ਟਾਈਮ ਦਿੱਤਾ ਸੀ ਹੁਣ ਕਹਿੰਦੇ ਜੀ ਕੱਲ ਨੂੰ ਮਿਲਣਗੇ ਅੱਜ ਨਹੀਂ ਮਿਲਣੇ ਹੈਗੇ ਹੋਰ ਕਿਸ ਬਸੇ ਆ ਵੀ ਬੈਠੇ ਤੁਮ ਸਿਆ ਹੁਣ ਵੇਖ ਲਓ ਤੁਸੀਂ ਨਾ ਪੱਖੇ ਆ ਨਾ ਪਾਣੀ ਆ ਬੁਰਾ ਹਾਲ ਆ ਇੱਥੇ ਨਾ ਇਸੀ ਚੱਲਦਾ ਅੱਧਰ ਕਿੰਨੇ ਕੁ ਦਾ ਸ਼ਹਿਰ ਹੈ ਰਸ ਬਹੁਤ 2-3 ਸੌ ਬੰਦਾ ਹੋਗਾ ਸੱਦੇ ਕਿ ਬੈਠੇ ਹੋਰ ਅਸੀਂ ਕੱਦੇ ਇਕੱਠੇ ਆ ਵੀ ਜੀ ਧਰਮੀ ਲੱਗਦੀ ਹੈ ਧਰਮੀ ਤਾਂ ਲੱਗਦੀ ਹੈ ਹੁਣ ਗਰਮੀ ਮਾਰੇ ਬਾਹਰ ਨਿਕਲੇ ਆ ਪਾਣੀ ਵੀ ਲੈ ਜੀ ਪਾਣੀ ਪੀਣਾ ਹੋਰ ਪਾਣੀ ਦਾ ਤਰਸੇ ਪਏ ਆ ਹਾਂ ਛੁੱਟੇ ਤੋਂ ਪੀਣਾਗੇ ਹੁਣ ਹੋਰ ਕੀ ਕਰਨਾ ਅੰਦਰ ਪ੍ਰਬੰਧ ਹੈ ਨਹੀਂ ਨਾ ਜੀ ਕੋਈ ਪ੍ਰਬੰਧ ਨਹੀਂ ਹੈਗਾ ਜੀ ਕੀ ਨਾ ਜੀ ਹਰਿ ਸੁਖਦੀਪ ਸਿੰਘ ਆ ਜੀ ਕਿਹੜਾ ਪਿੰਡ ਪਿੰਡ ਬੋਹਾਪੁਰ ਜੀ ਸਰ ਕੀ ਮਸਲਾ ਕੀ ਹੈ ਮਸਲਾ ਸਾਡੇ ਤੁਸੀਂ ਦੇਖ ਹੀ ਸਕਦੇ ਹੋ ਕੋਈ ਏਸੀ ਵੀ ਚੱਲ ਰਿਹਾ ਕੋਈ ਪੱਕਾ ਨਹੀਂ ਚੱਲ ਰਿਹਾ ਕੋਈ ਪਾਣੀ ਦਾ ਪ੍ਰਬੰਧ ਹੋਈ ਨਹੀਂ ਜੀ ਤੇ ਜਿੰਨੇ ਵੀ ਬਜ਼ੁਰਗ ਨੇ ਸਾਰੇ ਜੀ ਤੇ ਉਹ ਗਰਮੀ ਨਾਲ ਪਰੇਸ਼ਾਨ ਨੇ ਜੀ ਨਹੀਂ ਕਰੀ ਤਾਂ ਨਹੀਂ ਸਕੂਲ ਕਾਰਡ ਨਾਲ ਕਰੀ ਸੀਗੇ ਉਹ ਸਰਫ ਇੱਕ ਗੱਲ ਡੇਟ ਖੋਲਿਆ ਜਰੂਰ ਜੀ ਲਾਈਟ ਹੈਗੀ ਹੈ ਲਾਈਟ ਹੈਗੀ ਹੈ ਜੇ ਕਿ ਕੀ ਕਾਰਨ ਸਾਰੀ ਬੰਦ ਹੋ ਜਾਂਦਾ ਹੈ ਇਹੋ ਖਰਾਬੀ ਆ ਨਾ ਜੀ ਕੋਈ ਕੁਰਬਾਨੀ ਨਹੀਂ ਰਹੇ ਪਤਾ ਵੀ ਸੀਜ਼ਨ ਆ ਰਹੇ ਆ ਜੀ ਜ਼ਿੰਮੇਦਾਰਾਂ ਨੇ ਬੈਂਕ ਤੇ ਲੈਣ ਦੇਣ ਕਰਨਾ ਜੀ ਹਰ ਸਾਲ ਇਹ ਸਿਤਾਂ ਦੀਆਂ ਆਉਂਦੀਆਂ ਵੀ ਜ਼ਿੰਮੇਦਾਰ ਹਰ ਸਾਲ ਹਰ ਸਾਲ ਹੀ ਹੁੰਦੇ ਨੇ ਪਾਣੀ ਦਾ ਪ੍ਰਬੰਧ ਪਹਿਲਾਂ ਵੀ ਨਹੀਂ ਸੀਗਾ ਜੀ ਤੇ ਹੁਣ ਮੈਨੂੰ ਹੈਗਾ ਦੇਖ ਲਓ ਕੋਈ ਜਾ ਕੇ ਵੱੱਲ ਦਾ ਪਰਸੱਸਿਆ ਹਾਂ ਜੀ ਆ ਰਹੀ ਆ ਜੀ ਪੱਖੇ ਜਿੰਨੇ ਵੀ ਪੱਖੇ ਨੇ ਜੀ ਇੱਡੀ ਵੱਡੀ ਬੈਂਕ ਆ ਤਿੰਨ ਪੱਖੇ ਚੱਲ ਰਹੇ ਨੇ ਜੀ ਕੀ ਕਹਿਣਾ ਤੁਹਾਨੂੰ ਲੱਗਿਆ ਅਸੀਂ ਇਹ ਕਹਿੰਦੇ ਆ ਵੀ ਮਤਲਬ ਏਸੀ ਚੱਲਣੋ ਜੀ ਪੱਖੇ ਚੱਲਣ ਜੀ ਕੋਈ ਕਿਸਾਨ ਨੂੰ ਦਿੱਕਤ ਨਾ ਆਵੇ ਜੀ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜੀ ਕਿੰਨਾ ਕੁ ਜ਼ਿੰਮੇਵਾਰ ਹੋtras ਹੈਗਾ ਜੀ ਘੱਟੋ ਘਾਟ 200 300 ਜਿਹੜਾ ਹੈਗਾ ਜੀ ਮਹੌਲ ਤੁਸੀਂ ਦੇਖ ਹੀ ਲਿਆ ਕਰਮੀ ਕਿੰਨੀ ਆ ਜੀ ਹੋਮਸ ਕਿੰਨੀ ਆ ਜੀ ਤਾਂ ਜੀ ਕਿਹੜਾ ਜੀ ਖੁਸ਼ਮੀ ਸਿੰਘ ਜੀ ਪਰਮਿਸ਼ਨ ਜੀ ਬਿਲਡਿੰਗ ਮੈਨੇਜਰ ਬੀਓ ਸੰਗਰਾਣ ਜਿਮੀਦਾਰੋਂ ਕੋ ਮਨਾਇਆ ਇਹ ਬੰਦੇ ਜਿਹੜੇ ਲਾਈਟ ਨੂੰ ਲੈ ਕੇ ਹਾਂਜੀ ਸਰ ਚਲਦੇ ਜਿਵੇਂ ਚਲਦੇ ਪਾਣੀ ਨਹੀਂ ਆ ਠੀਕ ਕਰੋ ਸਰ ਸਾਰਾ ਕੁਝ ਚਲਦਾ ਪਾਣੀ ਦਾ ਖਾਸ ਹੋਰ ਬੰਦਾ ਜਿਹੜੇ ਵੀ ਜਿਮੀਦਾਰ ਨੇ ਪਾਣੀ ਪੀਣਾ ਸਾ ਤੋਂ ਮੰਗ ਲਵੇ ਸਾਡੇ ਕੋਲ ਸਟਾਫ ਮੌਹੀ ਆ ਸੀ ਉਹਨਾਂ ਨੂੰ ਪਹੁੰਚਦਾ ਕਰਾਂਗੇ ਪਰ ਅਸੀਂ ਹੁਣ ਦੇਖੀ ਅਜੇ ਤੁਹਾਡਾ ਵਾਟਰ ਬਿਲ ਤੇ ਪਾਣੀ ਨਹੀਂ ਨਹੀਂ ਬਿਲ ਸਾਡਾ ਜੀ ਅੰਦਰ ਗੁੰਨ ਲੱਗਿਆ ਹੋਇਆ ਨਹੀਂ ਜਿਮੀਦਾਰਾਂ ਦਾ ਵਾਸਤੇ ਕਰ ਰਹੇ ਆ ਜੀ ਨਹੀਂ ਸਰ ਜਿਮੀਦਾਰਾਂ ਦਾ ਪੱਖੇ ਚ ਸਰ ਪੱਖੇ ਵਿੱਚ ਇੱਕ ਦੋ ਮੱਖੇ ਖਰਾਬ ਨੇ ਸਰ ਮੈਂ ਤੁਹਾਡੇ ਨਾਲ ਸਾਂਹ ਹਾਂ ਦਾ ਪਰ ਏਸੇ ਚਲਦੇ ਆ ਲੋਕਾਂ ਦਾ ਆਦਿਕ ਗੱਲ ਤਾਂ ਸੁਣ ਲਓ ਜੀ ਸਰ ਲੋਕਾਂ ਦਾ ਹੁਣ ਸੇ ਇੰਨਾ ਕਿ ਬੰਦੇ ਬਹੁਤ ਜ਼ਿਆਦਾ ਤਕਾਰ ਦੇ ਵਿੱਚ ਨੇ ਕੱਲ ਤੋਂ ਬਾਰੀਆਂ ਸੋਸਾਇਟੀਆਂ ਨੇ ਬੰਦ ਕੀਤੀਆਂ ਜਾਣਗੀਆਂ ਜੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂ ਦਿੱਤੀ ਜਾਏਗੀ ਅੱਜ ਜੋ ਸਮੱਸਿਆ ਹੈ ਨਾ ਜੋ ਅੱਜ ਜੋ ਵਿਸ਼ਰਤ ਲੋਰੇ ਸਰ ਮੈਂ ਕੋਈ ਪਾਲੋ ਬਾਰੇ ਕਿਸੇ ਨੂੰ ਸਰ ਮੈਂ ਤੁਹਾਡੀ ਗੱਲ ਨਾਲ ਸਮਝਦਾ ਵੀ ਇਹ ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਕੱਲ ਤੋਂ ਅੱਜ ਇਸ ਰੈਡੀਆਂ ਨੇ ਇੱਕਦਮੇ ਰਸ਼ ਕਰਦਾ ਸਾਰੇ ਸੈਂਟਰੀ ਆ ਗਏ ਕਿਉਂਕਿ ਹੰਦ ਕਰਦੇ ਥੋੜੀ ਮਤਲਬ ਹੋਗੇ ਸੀ ਲੇਟ ਉਹਦੇ ਕਰਕੇ ਸਾਰੀਆਂ ਹੈਗੀਆਂ ਇਕੱਠੀਆਂ ਹੋਣ ਨਾਲ ਇੱਥੇ 24 ਐਗਰੀਕਲਚਰ ਸੁਸਾਇਟੀਆਂ ਲੱਗਦੀਆਂ ਨੇ ਜਿਹਦਾ ਘੱਟੋ ਘੱਟ ਹੀ 5-6000 ਮੈਂਬਰ ਆ ਦੇਖੋ ਤੁਸੀਂ ਪੰਜਾਬ ਦੀ ਸਭ ਤੋਂ ਵੱਡੀ ਬ੍ਰਾਂਚ ਹੈ ਜੀ ਸੰਦਾਰਾ ਬ੍ਰਾਂਚ ਇੱਥੇ ਸਾਰਿਆਂ ਨਾਲ ਵੱਧ ਮੈਂਬਰ ਜਿਹਨੇ ਸਾਰੇ ਸੈਕਟਰੀ ਸਾਹਿਬ ਬੈਠੇ ਨੇ ਇਹਨਾਂ ਤੋਂ ਪੁੱਛ ਲੋ ਏ ਵਾਈਬ ਜੀ ਨੂੰ ਬੁਲਾਇਆ ਜਾ ਰਿਹਾ ਪੱਠਾ ਜੀ ਇਹਨਾਂ ਦਾ ਡਿਸੀਜਨ ਲਿਆ ਜੀ ਕੱਲ ਤੋਂ ਡਿਵਾਈਸ ਹੋ ਜਾਊਗਾ ਕੋਈ ਇਸ ਵੀ ਜੀਰਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਨਾ ਏਸੀ ਠੰਡਾ ਠੰਢ ਦੇ ਵਿੱਚ ਰਹਿਣਗੇ ਆ ਮੇਰੇ ਕੋਲ ਤਿੰਨ ਚਾਰ ਜ਼ਿੰਮੇਵਾਰ ਆਏ ਨੇ ਮੈਂ ਉਹਨਾਂ ਦੇ ਪਹਿਲ ਦੇ ਆਧਾਰ ਤੇ ਕਾਪੀਆਂ ਕੱਢਤੀਆਂ ਉਹ ਲੈ ਕੇ ਚਲੇ ਗਏ ਮਾਤਾ ਜੀ ਜੀ ਬੁਲੇ ਤੇ ਜਿਹਨਾਂ ਨੇ ਕਿਹਾ ਸਰਦਾਰ ਬੁਲਾਇਆ ਸੀ ਪਰ ਫਿਰ ਅੱਜ ਮੈਨੂੰ ਕੱਲ ਤੇ ਜਿਆ ਰਿਹਾ ਕੀ ਗੱਲ ਹੈ ਕਿਹੜੀ ਮਾਤਾ ਜੀ ਮੇਰੇ ਕੋਲ ਤਾਂ ਕੋਈ ਕੋਈ ਨਹੀਂ ਆਇਆ ਪਹੁੰਚਦੇ ਕਰੋ ਜੀ ਮੇਰੇ ਤੱਕ ਉਹਨਾਂ ਨੂੰ ਉਹ ਕੀ ਕਿਹੜੇ ਫੋਟੋ ਸਾਰੇ ਪ੍ਰਬੰਧ ਪੂਰੇ ਹੋ ਗਏ ਹਾਂ ਦੇ ਨਾਲ ਹੀ ਇਕੱਠਾ ਰਾਸ਼ ਪੈ ਗਿਆ ਇਹ ਸੈਕਟਰੀ ਸਾਹਿਬ ਬੈਠੇ ਇਹਨਾਂ ਤੋਂ ਵੀ ਪੁੱਛ ਲੋ ਕੱਲ ਤੋਪੂਖਤਾ ਵਰਮੰਦ